ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਰਾਮਗੜ੍ਹ ਜਾਂਦੇ ਤੋਂ, ਮੇਰਾ ਨਾਮ ਹੈ ਪਾਵਨਾ, ਸਾਡਾ ਪ੍ਰਾਹੁਣਾ, ਜਿਸ ਦੇ ਚੈਨਲ ਤੇ ਤੁਸੀਂ ਵੀਡੀਓ ਦੇਖੋਗੇ।
ਆਹਾ ਹਾ ਹਾ, ਕੀ ਬਾਤਾਂ ਨੇ।
ਕੀ ਬਾਤ ਹੈ। ਅੱਜ ਅਸੀਂ ਜਾ ਰਹੇ ਹਾਂ ਮੇਰੀ ਭੈਣ ਦੇ ਸਹੁਰੇ ਸਮਾਨ ਛੱਡਣ ਉਹਦਾ। ਇਹ ਹੈ ਮੇਰੇ ਮਾਮੇ ਦਾ ਮੁੰਡਾ।
ਫੋਨ ਵਾਲੇ ਸਹੁਰੇ।
ਆਹ ਸਾਡੀ ਵੱਡੀ ਕੁੜੀ ਬੈਠੀ ਹੈ, ਇਹ ਵਿਆਹ ਹੋ ਚੁੱਕਿਆ ਇਹਦਾ। ਆਹ ਆਹ ਤਾਈ ਹੈ ਮੇਰੀ। ਦੇਖੋ ਕਿਹਦਾ ਅਸੀਂ ਸਮਾਨ ਛੱਡਣ ਜਾ ਰਹੇ ਹਾਂ, ਉਹ ਆ ਸੀ। ਇਹ ਸਾਡਾ ਛੋਟਾ ਜਿਹਾ ਪੈਟ ਹੈ, ਕਿਊਟ ਜਿਹਾ, ਇਹਦਾ ਨਾਮ ਹੈ ਸੋਫੀ। ਇੱਕ ਹੋਰ ਰੱਖਿਆ ਹੋਇਆ ਹੈ ਸੋਹਣੇ ਆ ਸੀ, ਇਹ ਕਿਊਟ ਜਿਹਾ। ਬਸ ਤੁਹਾਨੂੰ ਮਿਲਦੇ ਅਸੀਂ ਗੱਡੀ 'ਚ। ਗੱਡੀ ਕਰਤੀ ਸਟਾਰਟ, ਗੱਡੀ ਹੋ ਰਹੀ ਗਰਮ। ਓਕੇ ਬਾਏ। ਜਾ ਰਹੇ ਹਾਂ ਬਸ, ਠੀਕ ਹੈ, ਅਸੀਂ ਤੁਰਦੇ ਹਾਂ। ਸਾਡੀ ਗੱਡੀ ਹੋ ਗਈ ਸਟਾਰਟ। ਚਲੋ ਜੀ, ਹੈਲੋ ਕਰਦੇ, ਐ ਕਰਦੇ ਕਰ ਦੋ, ਹੈਲੋ ਕਰ ਦੋ। ਅਸੀਂ ਜਾ ਰਹੇ ਹਾਂ ਹੁਣ ਫਾਜ਼ਿਲਕਾ। ਅਸੀਂ ਪਹੁੰਚ ਗਏ। ਕਿੱਥੇ ਪਹੁੰਚ ਗਏ ਆਪਾਂ? ਕਿੱਥੇ ਪਹੁੰਚ ਗਏ ਅਸੀਂ?
ਆਪਾਂ ਮਾਨਸਾ ਕੋਲੇ ਪਹੁੰਚ ਗਏ।
ਮਾਨਸਾ ਕੋਲੇ ਪਹੁੰਚਣ ਵਾਲੇ ਹਾਂ ਤੇ ਮਾਨਸਾ ਕ੍ਰਾਸ ਕਰਕੇ। ਸੋ ਸਾਨੂੰ ਲੱਗ ਜਾਣਗੇ ਹਲੇ ਦੋ ਘੰਟੇ। ਰਸਤੇ 'ਚ ਅਸੀਂ ਰੁਕਣਾ ਹੈ ਨਹੀਂ, ਦੇਖਦੇ ਹਾਂ ਜੇ ਰੁਕਾਂਗੇ। ਬਾਕੀ ਇਹਨਾਂ ਨੂੰ ਇਹ ਸ਼ਾਹੀ ਕੰਮ ਇਹ ਕਰਨਾ ਹੋਇਆ ਇਹਨਾਂ ਨੇ, ਇਹ ਰੁਕ ਵੀ ਸਕਦੇ ਨੇ, ਪਰ ਅਸੀਂ ਨਹੀਂ ਰੁਕਦੇ ਹੈਗੇ। ਅਸੀਂ ਚੱਲੇ ਜਾਣਾ ਤੇ ਉਤਾਰ ਕੇ ਲੰਘ ਜਾਂਗੇ ਅਸੀਂ ਅੱਗੇ।
ਡਿਊਟੀ ਵਾਲਾ ਕੰਮ ਕਰਨਾ ਪੈ ਜਾਂਦਾ।
ਹਾਂ, ਉਹ ਪਿੱਛੇ ਗਿਆਨੀ ਬੈਠਾ ਇੱਕ, ਨੇ ਸਾਡੇ ਵੱਡੇ ਵੀਰ ਜੀ, ਪਰ ਇਹਨਾਂ ਨੂੰ ਅਸੀਂ ਵੀਰ ਮੰਨਦੇ ਨਹੀਂ ਹੈਗੇ ਕਿਉਂਕਿ ਇਹ ਸਾਡੇ ਤੋਂ ਡਰਦੇ ਨੇ।
ਇੰਟਰੋਡਕਸ਼ਨ ਦਿਓ
ਇਹ ਮੈਨੂੰ ਵੱਡਾ ਬਣਾ ਰੱਖਿਆ ਇਹਨਾਂ ਨੇ। ਵੱਡੇ ਹੋਣੇ ਮੇਰੇ ਤੋਂ ਸੱਤ ਸਾਲ ਵੱਡੇ ਨੇ।
ਜਿਹੜਾ ਲੱਗਦੇ ਜਵਾਕਾਂ ਵਾਲਾ ਤੂੰ।
ਫਿਲਹਾਲ ਅਸੀਂ ਸਾਰੇ ਬੁਝੇ ਬੁਝੇ ਜਿਹੇ, ਰੁੱਖੇ ਰੁੱਖੇ ਜਿਹੇ ਅਸੀਂ ਹੈਗੇ, ਰੁੱਖੇ ਰੁੱਖੇ ਜਿਹੇ ਚੰਗੀ ਤਰ੍ਹਾਂ।
ਡੈਡੀ ਦਾ ਭਾਈ ਲਾ ਰਹੇ
ਅਸੀਂ ਜਦੋਂ ਚੰਨ ਹੋਊਗਾ ਫਿਰ ਸਾਡਾ ਮੂੰਹ ਖਿੜੂਗਾ। ਹਲੇ ਸਾਡਾ ਸਮਾਨ ਨਹੀਂ ਖਿੜਿਆ ਜਿਹੜਾ ਖਾਧਾ ਹੋਇਆ ਸਵੇਰੇ ਸਵੇਰੇ ਅਸੀਂ ਨੇ। ਇੱਧਰ ਇੱਧਰ ਦੋ ਗਾਰਡ ਲੱਗੇ ਹੋਏ ਨੇ, ਇੱਧਰ ਤਿੰਨ ਲੱਗੇ ਹੋਏ ਨੇ, ਉੱਧਰ ਚਾਚੀ ਨੇ ਪਤਾ ਨਹੀਂ ਚਾਚੀ ਗਾਰਡ ਲੱਗਿਆ ਤੇਰਾ ਲੱਗੇ ਹੋਏ ਨੇ, ਇੱਧਰ ਇੱਧਰ ਵੀ ਲੱਗੇ ਹੋਏ ਨੇ। ਪੰਜ ਕੈਪਸੂਲ ਚੱਲ ਰਹੇ ਨੇ ਇੱਧਰ ਸਟਿੰਗ ਨਾਲ। ਹਲੇ ਮਾਲ ਖਿੜਿਆ ਨਹੀਂਗਾ, ਜਦੋਂ ਖਿੜ ਗਿਆ,
ਯੋ ਯੋ
ਜਦੋਂ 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 ਸਮਾਨ ਖਿੜ ਗਿਆ ਫੇਰ ਕਰਾਂਗੇ।
ਯੋ ਉਹ ਕਰਦਾ ਨਾ, ਕਹਿੰਦਾ ਕੈਂਸਲ ਕਰ ਲੈ ਕਹਿੰਦਾ।
ਹਾਂ, ਇਹ ਗਾਣਾ ਕਿੰਨਾ ਸੋਹਣਾ ਚੱਲਦਾ ਇਹਨਾਂ ਦਾ ਫੇਵਰਟ ਹੈ ਇਹ। ਪਤਾ ਨਹੀਂ ਕਿਹਨੂੰ ਵਿਆਹੇ ਬਾਰੇ ਵਿਆਹੇ ਬਾਰੇ ਵਿਆਹੇ ਵਿਆਹੇ ਬਾਰੇ ਬੰਦੇ ਨੇ ਇਹ, ਪਤਾ ਨਹੀਂ ਕਿਹਨੂੰ ਸੁਨੇਹਾ ਗੱਲ ਦੇ ਨੇ।
ਗਾਣਾ ਕਾਹਨੂੰ ਇਹ ਫੀਲਿੰਗਾਂ ਸੁਣਾ ਰਿਹਾ ਬਾਈ, ਫੀਲਿੰਗਾਂ।
ਅਸੀਂ ਪਹੁੰਚਣ ਵਾਲੇ ਅਸੀਂ ਬਠਿੰਡੇ, ਬਠਿੰਡੇ ਪਹੁੰਚਣ ਵਾਲੇ ਅਸੀਂ। ਆਹ ਵਾਲਾ ਘੈਂਟ ਲੱਗਦਾ ਤੇਰਾ ਯਾਰ। ਹੱਥ ਥੋੜਾ ਨਾ ਮਿਲਾ ਲੈਣ ਦੇ ਨੀ, ਚਾਰ ਕੜਿਆਂ ਵਾਲੀ ਲੈ ਦੁਕਾਨੀ। ਕਹਿੰਦੇ ਹੰਪ ਆ ਗਿਆ, ਹੰਪ ਛੋਟਾ ਹੀ ਹੈ, ਛੋਟਾ ਹੀ ਹੈ ਇਹ। ਵਾਹਿਗੁਰੂ, ਕੀ ਬਾਤ ਹੈ। ਪਹਿਲਾਂ ਆਹ ਸਾਰੇ ਜਾਣੇ ਦੇ ਮਾਰੇ ਸਿਰ ਤਾਂ ਛੱਤ ਨੂੰ ਲੱਗ ਗਏ। ਕਿਹਦੇ ਕਿਹਦੇ ਸਿਰ ਵੱਜਿਆ ਦੀ?
ਮੇਰੀ ਪੱਗ ਢਾ ਦੇ ਵੱਜ ਗਈ।
ਇਧਰ ਪੱਗ ਟੈਕ ਸੀ, ਬਚ ਗਈ। ਸਮਾਨ ਜ਼ਿਆਦਾ ਖੜ ਗਿਆ ਸੀ।
ਹੁਣ ਜ਼ਿਆਦਾ ਖਿੜ ਗਿਆ ਸੀ, ਤਾਂ ਕਰਕੇ ਛੱਤ ਨਾਲ ਸਿਰ ਵੱਜੇ ਲੋਕਾਂ ਦੇ ਲੋਕਾਂ ਦੇ। ਅਲੱਗ-ਅਲੱਗ ਪਿੰਡ ਆਉਣਗੇ ਤੁਹਾਨੂੰ ਅੱਗੇ, ਪਿੰਡ ਦੇਖੋ ਤੁਸੀਂ, ਪਿੰਡਾਂ ਦੇ ਨਾਮ ਸੁਣਿਓ। ਪਹਿਲੀ ਗੱਲ ਜਿੱਥੇ ਅਸੀਂ ਜਾ ਰਹੇ ਹਾਂ ਉੱਥੇ ਤੁਸੀਂ ਲੈਂਗੁਏਜ ਚੈੱਕ ਕਰਿਓ, ਪਿਓਰ ਪਾਕਿਸਤਾਨੀ।
ਆਪਾਂ ਕਿਹੜੇ ਪਿੰਡ ਜਾ ਰਹੇ ਹਾਂ ਭਲਾ?
ਆਪਾਂ ਜਾ ਰਹੇ ਜੀ ਘੁਬਾਇਆ, ਘੁਬਾਇਆ ਜਾ ਰਹੇ ਆਪਾਂ, ਘੁਬਾਇਆ ਜਾ ਰਹੇ ਹਾਂ।
ਹੈ ਕਮਾਇਆ ਭਾਈ ਬਖਤੌਰ ਆ ਦੇਖ, ਭਾਈ ਬਖਤੌਰ।
ਆਪਾਂ ਜਾ ਰਹੇ ਹਾਂ ਘੁਬਾਇਆ। ਅਸੀਂ ਅਸੀਂ ਜਾ ਰਹੇ ਹਾਂ ਘੁਬਾਇਆ ਫਾਜ਼ਿਲਕਾ ਕੋਲ, ਆਪਣੇ ਪੰਜਾਬ ਦਾ ਲਾਸਟ ਪਿੰਡ ਆ।
ਇਹਦੇ ਵਿੱਚ ਸਟੇਸ਼ਨ ਆ ਗਿਆ
ਉੱਥੋਂ ਤੁਸੀਂ ਐਂ ਮੰਨ ਲਓ ਵੀ ਪਾਕਿਸਤਾਨ ਸਿਰਫ ਦਸ ਕਿਲੋਮੀਟਰ ਦੂਰ ਹੈ ਬਸ, ਹੱਦ ਲਾਹੌਰ ਦਸ ਕਿਲੋਮੀਟਰ ਦੂਰ ਆ ਉੱਥੋਂ, ਤੇ ਅਸੀਂ ਉੱਥੇ ਜਾ ਰਹੇ ਹਾਂ ਹੁਣ।
ਲਾਹੌਰ, ਲਾਹੌਰ
ਨਹੀਂ ਲੰਘ ਜਾਂਗੇ ਫਿਰ ਲਾਹੌਰ ਨੂੰ।
ਉੱਥੇ ਤੁਹਾਨੂੰ ਜਾ ਕੇ ਦਿਖਾਵਾਂਗੇ ਅਸੀਂ, ਤਾਰਾਂ ਐਂ ਦਿਖਦੀਆਂ ਨੇ ਉੱਥੇ ਬਾਰਡਰ, ਫੌਜੀ ਦਿਖਦੇ ਨੇ, ਫੌਜੀ ਭਾਈ ਜਾਂਦੇ ਨੇ ਉੱਥੇ ਸਾਡੇ ਸਾਈਕਲਾਂ ਤੇ, ਸਾਈਕਲਾਂ ਤੇ ਰਾਖੀ ਕਰਨ ਜਾਂਦੇ ਨੇ ਫੌਜੀ ਭਾਈ ਸਾਡੇ।
ਲੱਗ ਰਿਹਾ ਬਾਰਡਰ।
ਤੁਹਾਨੂੰ ਉਹ ਵੀ ਉਹਨਾਂ ਦੇ ਵੀ ਦਰਸ਼ਨ ਕਰਾਵਾਂਗੇ ਸ਼ਾਮ ਨੂੰ, ਪਰ ਅਸੀਂ ਆਉਂਦੇ ਹੋਏ ਕਰਾਵਾਂਗੇ ਉਹ। ਮਿਲਦੇ ਤੁਹਾਨੂੰ ਬਾਰਡਰ ਦੀਆਂ ਤਾਰਾਂ ਦਿਖਾਵਾਂਗੇ ਅਸੀਂ, ਤੇ ਅਸੀਂ ਤਾਰਾਂ ਟੱਪ ਕੇ ਵੀ ਦਿਖਾਵਾਂਗੇ, ਹੋਰ ਛੱਡੋ।
ਬਾਰਡਰ ਦੀਆਂ ਤਾਰਾਂ ਦਿਖਾਵਾਂਗੇ।
ਤੇ ਉਧਰ ਜੇ ਕੋਈ ਵਾਕਾ ਹੋਇਆ ਅਸੀਂ ਉਹ ਵੀ ਦਿਖਾਵਾਂਗੇ
ਹਾਂ, ਮੈਂ ਵੀ ਜਾਣਾ ਬਾਰਡਰ ਤੇ।
ਬਾਰਡਰ।
ਗੱਲ ਹੁਣ ਹਾਂ ਕਰਾ।
ਹਾਂਜੀ, ਉਹੀ ਗੱਲ ਕਰਦਾ ਵੀ ਅਸੀਂ ਆਪਾਂ ਵਾਕਾ ਵੀ ਦਿਖਾਵਾਂਗੇ ਜਾ ਕੇ।
ਇਹਨੂੰ ਕਹੀਂ ਦਬਾ ਦੇਣਗੇ।
ਉਹ ਮੇਰਾ ਬਾਥਰੂਮ ਆ ਜਰਾ, ਬਾਰਡਰ ਤੇ ਕਰਕੇ ਆਉਂਗਾ।
ਯਾਰ ਬਾਕੀ ਦੇਖਦੇ ਚਲੋ ਬਠਿੰਡੇ ਜਾ ਕੇ ਮਿਲਦੇ ਆ ਤੁਹਾਨੂੰ ਅਸੀਂ ਉੱਥੇ, ਦੇਖਦੇ ਆ ਮਠਿਆਈ ਵਗੈਰਾ ਲੈਣੀ ਹੈ ਜਾ ਕੇ, ਸਮਾਨ ਸਮੂਨ ਲੈ ਕੇ ਬਠਿੰਡੇ ਤੋਂ, ਫਿਰ ਉੱਥੋਂ ਦੁਬਾਰਾ ਸਟਾਰਟ ਕਰਦੇ ਹਾਂ।
ਬਠਿੰਡੇ ਪਹੁੰਚਣ ਵਾਲੇ
ਓਕੇ, ਅਸੀਂ ਰਾਉ ਰੁਕਿਆ ਰਸਤੇ 'ਚ, ਸਾਡੀ ਗੱਡੀ ਦਾ ਟਾਇਰ ਕਰਨ ਲੱਗਿਆ ਬਾਜ ਬਾਜ ਕਰਦਾ ਟਾਇਰ। ਇਹ ਹੈਗਾ ਤਾਂ ਛੋਟਾ ਮੇਥੋਂ, ਇਹ ਹੈ ਗੈਂਗਸਟਰ ਕਹਿੰਦੀ, ਇਹ ਕੁੱਟ ਖਾ ਕੇ ਆਇਆ ਸੀਗਾ ਕੁੜੀ ਦੇ ਪਿੰਡੋਂ, ਕੁੜੀ ਦੇ ਮਗਰ ਪਾ ਕੇ ਸੀ।
ਗੈਂਗਸਟਰ ਗਾਂਧੀ ਆ ਇਹ।
ਇਹ ਆਸ ਕੀ ਕਰਦਾ ਪਤਾ ਨਹੀਂ, ਉਹਨਾਂ ਨੇ ਝੰਬਿਆ ਸੀ ਚੰਗੀ ਤਰ੍ਹਾਂ। ਇਹਦਾ ਰਿਕਾਰਡ ਬਣਿਆ ਹੋਇਆ। ਇੱਕ ਉਹ ਖੜਾ ਉੱਥੇ ਐਕਟਰ, ਉਹ ਐਕਟਰ ਖੜਾ ਦੇਖੋ, ਇਹਦਾ ਨਾਮ ਹੈਗਾ ਪਤੰਗਾ, ਇਹ ਆ ਪਤੰਗਾ। ਵੱਡੇ ਭਾਈ ਠੀਕ ਆ?
ਇਹ ਦੂਜੇ ਅੰਦਰ ਲੜਵਾ ਕੇ ਆਉਂਦਾ, ਉਹ ਬੰਦਾ ਜਿਹੜਾ ਦੂਜੇ ਅੰਦਰ ਲੜਵਾਉਂਦਾ ਹੈਗਾ।
ਚੱਲ ਚੱਲ ਸਾਡਾ ਕਿਵੇਂ ਟੱਟੂ ਤੇਰੇ ਯਾਰ,
ਇਹ ਦੁਖੀ ਹੈ ਜੀ, ਇਹ ਬੰਦਾ ਪੂਰਾ ਦੁਖੀ ਆ।
ਇਹ ਦੋ ਕੀ ਆਤਮਾ ਹੈ ਪੂਰੀ।
ਇਹਨੇ ਇੰਸਟਾ ਤੇ ਅੱਠ ਨੌ ਪੇਜ ਬਣਾਏ ਨੇ, ਸੈਡ ਸਟੋਰੀਆਂ ਪਾਉਂਦਾ।
ਸਾਈਡ ਸਟੋਰੀ ਵਾਲੇ ਪਾਉਂਦਾ ਪੂਰੀ ਰੀਲਾਂ।
ਇਹਨੂੰ ਵੱਧ ਤੋਂ ਵੱਧ ਲਾਈਕ ਫੋਲੋ ਕਰੋ। ਇਹਦਾ ਨਵਾਂ ਨਾਮ ਕਾਜਲ ਹੈ, ਕਾਜਲ।
ਕੀ ਬਾਤ ਹੈ। ਕਾਜਲ ਦਾ ਕਿੱਥੇ ਹੈ ਜੀ?
ਆ ਬੱਸ ਆਉਂਦੀ ਆ ਵੀ ਬਠਿੰਡੇ ਨੂੰ ਜਾਊਗੀ ਨਹੀਂ।
ਹਾਂ ਬਸ ਆ ਰਹੀ ਹੈ, ਇਹ ਜਾਊਗੀ ਬਠਿੰਡੇ ਨੂੰ। ਕੀ ਹੋਈ ਟਾਇਰ ਨੂੰ?
ਉਹਦਾ ਵਾਹ ਲੱਗਦਾ ਹੋਊਗਾ ਮੈਨੂੰ ਲੱਗਦਾ।
ਅੱਛਾ ਚੱਲਾਂ ਦੇ ਕਰਾ ਤੇ ਮੇਰੀ ਐਨਕ ਤਾਂ ਸੋਹਣੀ ਹੈਗੀ।
ਮਗਰਾਟ ਲੱਗਦਾ ਉਹ ਨਾ।
ਐਨਕ ਸੋਹਣੀ ਹੈ ਤੇਰੀ, ਤੇਰੇ ਤੇ ਨਹੀਂ ਸੋਹਣੀ ਲੱਗਦੀ।
ਬਸ ਅੱਗੇ ਘਬਾਈ ਨਾ ਮਾਰੀ। ਨਾ ਨਾ ਬਸ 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 ਬਸ, ਇਹ ਤਾਂ ਜੱਜ ਦੀ ਹੈ, ਜੱਜ ਦੀ।
ਓਏ ਫੋਟੋ ਜੀ, ਓਏ ਫੋਟੋ ਜੀ।
ਫੋਟੋ ਫੋਟੋ ਨਹੀਂ ਖਿੱਚਦੇ ਹੈਗੇ ਉਰੇ। ਹੈਲੋ,
ਬੰਦ ਕਰ ਦੇ ਵੀਡੀਓ ਨੂੰ ਯਾਰ।
ਉਧਰ ਗੱਲ ਕਰ।
ਓਏ ਇਹਨੇ ਕੱਟ ਦੇ ਵਿੱਚ।
ਇਹ ਜਾਊਗਾ ਕਿੱਥੇ ਪੁਲ?
ਕਮਾਲਾ
ਆ ਪੁਲ ਬਣ ਰਹੇ ਨੂੰ ਹੋ ਗਏ ਤਿੰਨ ਸਾਲ ਘੱਟੋ ਘੱਟ ਬਣਦੇ ਨੂੰ, ਦਸ ਸਾਲ ਸੱਚ ਤਿੰਨ ਤਾਂ ਘੱਟ ਗਏ,
ਦਸ ਤਾਂ ਕਾਹਨੂੰ ਹੋਵੇ।
ਰਸਤਾ ਜਾਂਦੇ ਗਏ।
ਦਸ ਸਾਲ ਹੋ ਗਏ ਬਣਦੇ ਨੂੰ ਇਹਨੂੰ, ਇਹ ਹਾਲੇ ਤੱਕ ਪੂਰਾ ਹੀ ਨਹੀਂ ਹੋਇਆ। ਦੇਖੋ ਆਹ ਖੰਭ ਜੇ ਚਾਰ ਚਾਰ ਹੀ ਖੜੇ ਗਏ ਨੇ ਹਾਲੇ ਤੱਕ, ਹਾਲੇ ਤੱਕ ਇਹ ਪੂਰਾ ਨਹੀਂ ਬਣਿਆ। ਦੇਖੋ ਇੱਧਰ ਸਾਈਡ ਆ ਚੈੱਕ ਕਰੋ, ਹਾਂ ਆਹ ਡੰਡੀਆਂ ਜਿਹੇ ਖੜੇ ਕਰ ਗਏ ਤੀਲਾਂ ਜਿਹੀਆਂ ਉੱਪਰ, ਹਾਲੇ ਤੱਕ ਨਹੀਂ ਬਣਿਆ ਹੈਗਾ ਇਹ।
ਟੀਲੀਆਂ ਜਿਹੀਆਂ ਖੜੀਆਂ ਕਰ ਦਿੰਦੇ ਨੇ।
ਜੇ ਸਾਡੇ ਵਰਗੇ ਨੇ ਕਿਤੇ ਦੂਰ ਜਾਣਾ ਹੋਵੇ, ਲੋਕ ਜ਼ਮੀਨਾਂ ਨਹੀਂ ਦੇ ਰਹੇ ਹੈਗੇ।
ਉਹ ਬਾਈ ਜ਼ਮੀਨਾਂ ਨਹੀਂ ਦੇ ਰਹੇ ਹੁਣ ਲੋਕ।
ਬਾਕੀ ਕੁਝ ਨਹੀਂ ਕਹਿ ਸਕਦੇ, ਸਰਕਾਰ ਦਾ ਰੇਟ ਆ।
ਇਹ ਆਪੇ ਹੀ ਕਰਨਗੇ ਹੌਲੀ ਹੌਲੀ, ਦਿਹਾੜੀ ਵੀ ਚਾਹੀਦੀ ਆ ਬੰਦਿਆਂ ਨੂੰ, ਸਰਕਾਰ ਕੋਲੇ ਪੈਸਾ ਹੈ ਨਹੀਂ ਫਿਰ।
ਹਾਂ, ਸਰਕਾਰ ਕੋਲੇ ਪੈਸਾ ਹੈ ਨਹੀਂ, ਸਰਕਾਰ ਦਾ ਪੈਸਾ ਸਰਕਾਰ ਘਰੇ ਲਾ ਗਈ ਆਪਦੇ, ਸੌਦਾ ਪੱਤਾ ਲਿਆਈ ਸਰਕਾਰ ਆਪਦਾ।
ਹਾਂ,
ਹੁਣ ਬਾਹਰਲਾ ਕੁਝ ਹੋਵੇ ਕੁਝ ਨਾ। ਤੁਹਾਨੂੰ ਬਾਕੀ ਗੱਲਾਂ ਛੱਡੋ, ਤੁਹਾਨੂੰ ਡੱਡੂ ਦਿਖਾਉਣਾ।
ਚਾਹ ਗੁੜ ਮੁੱਕਿਆ ਪਿਆ।
ਡੱਡੂ, ਇਹ ਡੱਡੂ ਚੈੱਕ ਕਰੋ, ਕਰੋ ਚੈੱਕ ਡੱਡੂ, ਡੱਡੂ ਚੈੱਕ ਕਰੋ ਤੁਸੀਂ।
ਧੂੰਆਂ ਮਾਰਦਾ ਜਾਂਦਾ।
ਡੱਡੂ ਦੇਖੋ, ਠੰਡ ਮੰਨ ਗਿਆ ਡੱਡੂ।
ਇਹ ਪਾਵਨ ਦੀ ਫੇਵਰੇਟ ਗੱਡੀ ਹੈ ਜੀ, ਆਫ ਰੋਡਿੰਗ ਗੱਡੀ ਹੈ ਇਹਦੇ ਵਾਸਤੇ
ਆਫ ਰੋਡਿੰਗ ਆ ਯਾਰ।
ਮੇਰੇ ਵਾਸਤੇ ਤਾਂ ਗੱਡੀ ਛੋਟੀ ਆ ਉਹ,
ਹਾਂ,
ਹੈ।
ਗੱਡੀ ਛੋਟੀ ਆ ਉਹ।
ਬਹੁਤ ਵਧੀਆ ਗੱਡੀ ਆ ਉਹ, ਜਿਹਨੇ ਆਲਟੋ ਲੈਣੀ ਆ ਲਓ।
ਜਾਂ ਤੂੰ ਜਾਣ ਕੇ ਉਡਾਈ ਹੋਣੀ ਐ ਤੇਰੇ ਆਸ਼ਕਾਂ ਦੇ ਦਿਲ। ਚੱਲਣ ਦੇ ਤਾਂ ਗਾਣਾ, ਤੂੰ ਕਿਉਂ ਦੁਖੀ ਹੁੰਦਾ, ਦੁਖੀ
ਆਹ ਲੈ, ਕਹੇ ਜੇ ਕਹੇ ਜੇ ਗਾਣੇ ਸੁਣਦਾ ਜੀ, ਕਹੇ ਜੇ ਗਾਣੇ
ਨਸ਼ਾ ਸੁਣਦਾ ਓਏ।
ਦੁਖੀ ਕਿਉਂ ਹੁੰਦਾ ਤੂੰ, ਦੁਖੀ ਕਿਉਂ ਹੁੰਦਾ?
ਸੁਣਦਾ।
ਇਹ ਗਾਣਾ ਚੇਂਜ ਕਰਦਾ ਸੀ, ਹੁਣ ਗਾਣਾ ਚੱਲੇ ਕਾਕੇ ਦਾ।
ਕਿਉਂ ਰਵਾਏਗਾ ਤੂੰ?
ਹੋਰ
ਕਿਉਂ ਜੀ, ਤੁਸੀਂ ਕਰ ਹੋਣਾ, ਤੁਸੀਂ ਕਰ ਨਾ, ਤੁਸੀਂ ਕਰ ਹੋਣਾ, ਤੁਸੀਂ ਕਰ।
ਰਾਜਸਥਾਨ
ਉਹ ਸਾਰਿਆਂ ਨੂੰ ਕਹਿਣਾ ਮੈਂ ਉੱਧਰ ਸਾਈਡ Song ਲਾਈ ਜਾਂਦਾ।
ਕੋਈ ਨਹੀਂ ਰੋਂਦਾ ਹੈਗਾ, ਨਾ ਨਾ ਨਾ, ਕੋਈ ਨਹੀਂ ਰੋਂਦਾ ਹੈਗਾ ਉਰੇ। ਅਸੀਂ ਬਠਿੰਡੇ ਪਹੁੰਚਣ ਵਾਲੇ, ਛੇ ਕਿਲੋਮੀਟਰ ਰਹਿ ਗਿਆ। ਇੱਥੇ ਆ ਗਏ ਜੀ, ਦੇਖੋ ਅੰਡਰ ਵਿੱਚ ਦੇ ਚੈੱਕ ਕਰੋ।
ਆਹ ਤਾਂ ਮੈਂ ਉੱਚਾ ਨੀਵਾਂ ਹੀ
ਉਹ ਜਿਹੜੇ ਲੰਘਦੇ ਆ,
ਉਹ ਜਿਹੜੀ ਲੱਗਦੀ ਆ, ਉਹ ਤਾਂ ਨਿਕਲ ਆਇਆ, ਉਹਦੇ ਤਾਂ ਗੱਡੀ ਮਸਾਂ ਲੰਘਿਆ ਕਰੂਗੀ।
ਉਹ ਤਾਂ ਉਹਦਾ ਜਮਾ ਪਤਲਾ ਛੋਟਾ ਹੈ
ਉਹਦਾ ਜਮਾ ਨਿਕਲ ਆਇਆ, ਉਹਦੀ ਤਾਂ ਗੱਡੀ ਨਿਕਲਿਆ ਕਰੂ ਮਸਾਂ।
ਸੁਨਾਮ ਵਾਲੇ,
ਸੁਨਾਮ ਵਾਲੇ ਚੋਂ ਜੀ।
ਫਿਰ ਉਹ ਤਾਂ ਮੇਨ ਆ ਯਾਰ।
ਬਹੁਤ ਛੋਟਾ
ਆ ਦੇਖੋ, ਅਸੀਂ ਬਠਿੰਡੇ ਪਹੁੰਚਣ ਵਾਲੇ, ਚੈੱਕ ਕਰੋ ਬਠਿੰਡੇ ਵਾਲਾ। ਸਿਰਫ ਪੰਜ ਕਿਲੋਮੀਟਰ ਰਹਿ ਗਏ ਬਠਿੰਡੇ, ਬਾਕੀ ਪਹੁੰਚ ਕੇ ਪਤਾ ਲੱਗੂਗਾ ਤੁਹਾਨੂੰ। ਝੀਲਾਂ ਦਿਖਾਵਾਂਗੇ, ਉਹ ਝੀਲਾਂ ਨਹੀਂ, ਕੀ ਦਿਖਾਉਣਾ ਜੀ? ਤੂੰ ਵਾਲੇ ਕੁੱਪਾ,
ਹਾਂ, ਧੂਏ ਵਾਲੇ ਉਹ ਧੂਤਨੇ ਜੇ।
ਤੂੰ ਵਾਲੇ ਤੂੰ ਤੇ ਦਿਖਾਵਾਂਗੇ ਤੁਹਾਨੂੰ। ਭੂਪਣੇ ਧੂਤਨੇ ਕਦੇ ਕੀ ਹੁੰਦੇ ਨੇ, ਕੀ ਹੁੰਦੇ ਨੇ ਬਈ ਉਹ?
ਥਰਮਲ ਪਲਾਟ ਹੁੰਦਾ ਜੀ।
ਥਰਮਲ plant ਆ।
Thermal plant, thermal plant ਦਿਖਾਵਾਂਗੇ ਤੁਹਾਨੂੰ ਬਠਿੰਡੇ ਦੇ। ਪਹਿਲਾਂ ਬਣਦੀ ਸੀ, ਹੁਣ ਨਹੀਂ ਬਣਦੀ, ਹੁਣ ਤਾਂ ਬੰਦ ਕਰਤੇ।